ਅੱਜ ਅਸੀਂ ਇੱਕ ਗੱਡੀ ਫੜੀ ਹੈ। ਉਸ ਗੱਡੀ ਦੇ ਵਿੱਚ ਜਿਹੜਾ ਵੱਡਾ ਹੂਟਰ ਸੀਗਾ, ਉਹ ਲੱਗਾ ਪਿਆ ਤੇ ਜਿਸ ਤਰ੍ਹਾਂ ਗੱਡੀ ਦੇ ਵਿੱਚ ਮੋਡੀਫਾਈ ਕਰਕੇ ਹੂਟਰ ਲਵਾਉਣਾ ਜਾਂ ਜਿਹੜੇ ਮੋਟਰਸਾਈਕਲ ਹੈ ਉਹਨਾਂ ਦਾ ਸਲੈਂਸਰ ਚੇਂਜ ਕਰਨਾ, ਪਟਾਕੇ ਮਾਰਨ ਵਾਲਾ ਲਵਾਉਣਾ ਜਾਂ ਐਸਾ ਸਲੈਂਸਰ ਲਵਾਉਣਾ ਜਿਹੜਾ ਆਵਾਜ਼ ਬਹੁਤ ਜ਼ਿਆਦਾ ਕਰਦਾ ਹੋਵੇ ਜਾਂ ਵੱਡੇ ਹਾਰਨ ਲਵਾਉਣੇ, ਜਾਲੀਆਂ ਲਵਾਉਣੀਆਂ ਜਾਂ ਕਾਲੇ ਸ਼ੀਸ਼ੇ ਲਵਾਉਣੇ, ਅਸੀਂ ਮੋਟਰ ਵਹੀਕਲ ਐਕਟ ਤਹਿਤ ਇਸ ਤਰ੍ਹਾਂ ਨਹੀਂ ਕਰ ਸਕਦੇ। ਇਹ ਗੱਡੀ ਅਸੀਂ ਫੜ ਲਈ ਹੈ, ਹੂਟਰ ਇਹਦਾ ਅਸੀਂ ਲਵਾ ਲਿਆ। ਇਹਦਾ ਮੋਟਰ ਵਹੀਕਲ ਐਕਟ ਤਹਿਤ ਜੋ ਚਲਾਨ ਬਣਦਾ ਅਸੀਂ ਉਹ ਕੀਤਾ ਹੈ ਤੇ ਆਪ ਸਭ ਨੂੰ ਬੜੇ ਅਦਬ ਤੇ ਸਤਿਕਾਰ ਨਾਲ ਬੇਨਤੀ ਕਰਦੇ ਹਾਂ ਕਿ ਪਲੀਜ਼ ਇਸ ਤਰ੍ਹਾਂ ਕਰਕੇ ਟ੍ਰੈਫਿਕ ਰੂਲਾਂ ਦੀ ਆਪਾਂ ਵਾਇਲੇਸ਼ਨ ਜਿਹੜੀ ਹੈ ਨਾ ਕਰੀਏ। ਪੁਲਿਸ ਹੈ, ਉਹ ਤੁਹਾਨੂੰ ਵਧੀਆ ਸੇਵਾਵਾਂ ਦੇਣ ਵਾਸਤੇ ਵਚਨਬੱਧ ਹੈ। ਹੁਣ ਇਸ ਵਿਅਕਤੀ ਦਾ ਜਿਹੜਾ ਗਿਫਟ ਹੈ, ਉਹ ਤਿਆਰ ਹੈ, ਉਹ ਇਹਨੂੰ ਕੱਟ ਕੇ ਆਪਾਂ ਦੇਣੇ ਆ ਤੇ ਅੱਗੇ ਤੋਂ ਬੇਨਤੀ ਵੀ ਕਰਦੇ ਹਾਂ ਕਿ ਪਲੀਜ਼ ਸਾਡਾ ਸਾਥ ਦਿਓ, ਇਸ ਤਰ੍ਹਾਂ ਨਾ ਕਰੋ। Thank you.